ਆਜੂ ਇਕੱਠੇ ਹੋ ਕੇ ਸਾਰੇ ਇਤਿਹਾਸ ਯਾਦ ਰੱਖੂਗਾ ਆਪਾਂ ਨੂੰ ਜੇ ਆਪਾਂ ਐ ਸੰਕਟ ਚੋਂ ਪੰਜਾਬ ਨੂੰ ਜਿੰਨਾ ਜਲਦੀ ਕੱਢ ਲਾਂਗੇ ਤੁਹਾਡਾ ਯੋਗਦਾਨ ਵੀ ਯਾਦ ਰਹੂਗਾ ਕਿ ਕੌਣ ਸੀ ਉਸ ਵੇਲੇ ਆਪੋਜੀਸ਼ਨ ਚ ਗਈ ਕੌਣ ਸੀ ਉਸ ਵੇਲੇ ਜਿਹ ਜਿਨਾਂ ਨੇ ਹੈਲਪ ਕੀਤੀ ਰਿਕਾਰਡ ਤੇ ਜਾਊਗਾ ਸਾਰਾ ਕੌਣ ਸੀ ਜਿਨਾਂ ਨੇ ਰੋੜੇ ਟੰਗਾ ਡਾਇਆਂ ਵਿੱਚ ਉਹ ਵੀ ਯਾਦ ਰਹੂਗਾ ਸਾਰਾ ਭਾ ਬ੍ਰਿਟਿਸ਼ ਫੌਜ ਦੇ ਵਿੱਚ ਭਾਰਤੀ ਵੀ ਬਹੁਤ ਸੀਗੇ ਕੁਝ ਭਾਰਤੀਆਂ ਦੀ ਹੈਲਪ ਵੀ ਕਰ ਦਿੰਦੇ ਸੀ ਕੁਝ ਐਸਿਸ ਜਿਹੜੇ ਭਾਰਤਿਆਂ ਦੇ ਜ਼ੁਲਮ ਨਹੀਂ ਕਰਦੇ ਸੀ ਜ਼ੁਲਮਾਂ ਨੇ ਤਾਂ ਕੋਈ ਜਾਣਦਾ ਨਹੀਂ ਜਿਨੇ ਰਾਜਗੁਰੂ ਨੂੰ ਕੋਲਾ ਲਿਆ ਕੇ ਦਿੱਤਾ ਸੀ ਉਹਨੂੰ ਜਾਣਦੇ ਆ ਸਾਰੇ ਵੀ ਯਾਰ ਲਿਖ ਜਾ ਯਾਰ ਜਾਂਦੇ ਹੋਏ ਫਾਂਸੀ ਤੋਂ ਅੱਧਾ ਘੰਟਾ ਪਹਿਲਾਂ ਉਹਨੇ ਕੋਲਾ ਮੰਗਾਇਆ ਸੀ ਕੁਝ ਲਿਖ ਕੇ ਜਾਣਾ ਕੰਨ ਤੇ ਉਹ ਲਿਖ ਕੇ ਰਾਜਗੁਰੂ ਕਿਉਂਕਿ ਪੂਨਾ ਤੋਂ ਸੀ ਹਿੰਦੀ ਚ ਲਿਖ ਕੇ ਗਿਆ ਸੀ ਹਮ ਵੀ ਜੀ ਸਕਤੇ ਥੇ ਚੁੱਪ ਰਹਿਕਰ ਹਮ ਵੀ ਜੀ ਸਕਤੇ ਥੇ ਚੁੱਪ ਰਹਿਕਰ ਹਮੇ ਵੀ ਮਾਂ ਬਾਪ ਨੇ ਪਾਲਾ ਥਾ ਦੁੱਖ ਸਹਿਕਰ ਐਨੀ ਚੀਜ਼ ਲਿਖੀ ਅੱਧੇ ਘੰਟੇ ਬਾਅਦ ਫਾਂਸੀ ਹੋ ਗਈ ਜਨਾਬ ਉਹਨਾਂ ਦੀ ਥੋੜੀ ਬਹੁਤ ਆਤਮਾ ਦੀ ਖਿਆਲ ਹੀ ਕਰ ਲਈ ਉਹਨਾਂ ਦੀ ਆਤਮਾ ਕਿਵੇਂ ਤੜਫਦੀ ਹੋਊਗੀ ਇਹ ਵੀ ਇਹਦੇ ਵਾਸਤੇ ਅਸੀਂ ਕਰਾਇਆ ਸੀ ਯਾਦ ਵੀ ਆਪਸ ਚ ਕਾਮਾ ਰੌਲੀ ਪਾਉਣਗੇ ਲੜਨਗੇ ਮੈਂ ਹੋਏ ਮੈਂ ਹੋਏ ਮੈਂ ਹੋਏ ਤੂੰ ਏ ਸੋਪ ਸ਼ਹੀਦਾਂ ਦੀ ਆਤਮਾ ਨੂੰ ਧਿਆਨ ਚ ਰੱਖ ਲਈਏ ਗੁਰੂਆਂ ਦੀਆਂ ਪ੍ਰੇਰਨਾਵਾਂ ਨੂੰ ਧਿਆਨ ਚ ਰੱਖ ਲਈਏ ਪੀਰਾਂ ਫਕੀਰਾਂ ਦੀਆਂ ਸਿੱਖਿਆਵਾਂ ਨੂੰ ਧਿਆਨ ਚ ਰੱਖ ਲਈਏ ਬਰਕਤ ਵਾਲੀ ਧਰਤੀ ਐ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਸੋ ਇਸ ਕਰਕੇ ਆਪਣੇ ਵੀ ਯਾਰਾਂ ਦੋਸਤਾਂ ਨਾਲ ਆਪਣੇ ਸਾਰੇ ਕੰਟੈਕਸਟ ਜਿੰਨੇ ਵੀ ਤੁਹਾਡੇ ਨੇ ਪੰਜਾਬ ਵਾਸਤੇ ਤੁਸੀਂ ਮੈਨੂੰ ਨਾ ਦਿਓ तुसी आप आज आप डायरेक्ट ला दो सब पूछ लो की चाहिए कंबल कितने चाहिए मच्छरदानिया कितने चाहिए जिलेबस दिताबं कि कितने चाहिए ट्रैक्टर कितने चाहिए है असं अस देंो सात आप डायरेक्ट करो जी बिल्कुल करो अभी थोड़ा एप्रीशिएट करा तुम ठीक है ना सो इस करके मैं उम्मीद है कि चलो कोई नहीं ह्यूमन नेचर है तलखिया हो जाए पर चंगा लगे कि तुम ਸਾਰਾ ਦਿਨ ਬੈਠੇ ਹਾਂ 6:30 ਵਜੇ ਤੇ ਸਾਰਾ ਦਿਨ ਤੁਸੀਂ ਆਪ ਵੀ ਹਿੱਸਾ ਲਿਆ ਸੁਣਿਆ ਵੀ ਸਾਰਿਆਂ ਨੇ ਹਾਂ ਜੋ ਤੁਹਾਡੇ ਆਪੋਜੀਸ਼ਨ ਦਾ ਰੋਲ ਹੈ ਕੇ ਹੈਲਥੀ ਕ੍ਰਿਟਿਸਿਜ਼ਮ ਅਸੀਂ ਅਸੈਪਟ ਕਰਾਂਗੇ ਕੋਈ ਕਮੀ ਉਹ ਦੱਸ ਦਿਓ ਹੋਰ ਕਿਉਂਕਿ ਇਹ ਇਹ ਇੱਕ ਦੂਜੇ 'ਚ ਕਮੀਆਂ ਕੱਢਣ ਦੀ ਬਜਾਏ ਇਹ ਟਾਈਮ ਹੈਗਾ ਆਪਾਂ ਇੱਕ ਦੂਜੇ ਨਾਲ ਹੱਥ ਨਾਲ ਹੱਥ ਮਿਲਾ ਕੇ ਕਿਉਂਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਪਾਵਰਫੁੱਲ ਰਹੇ ਹਾਂ ਕੋਈ ਨਾ ਕੋਈ ਅਫਸਰ ਕਿਸੇ ਨਾ ਕਿਸੇ ਨੂੰ ਜਾਣਦਾ ਹੀ ਹੈ ਕਿਸੇ ਨਾ ਕਿਸੇ ਇਨਫਲੂਐਂਸ ਹੁੰਦੇ ਹੀ ਅਫਸਰ ਆਪਾਂ ਨੇ ਆਪਣੀਆਂ ਸਾਰੀਆਂ ਜਿੰਨੀਆਂ ਜਿੰਨੀਆਂ ਤੁਹਾਡੇ ਕੋਲ ਸ਼ਕਤੀਆਂ ਹੈਗੀਆਂ ਨੇ ਉਹਨਾਂ ਨੂੰ ਪੰਜਾਬ ਲਈ ਇਸਤੇਮਾਲ ਕਰਕੇ ਭਾਵੇਂ ਉਹ ਅਫਸਰ ਕਈ ਸੈਂਟਰ 'ਚ ਵੀ ਚਲੇ ਗਏ ਡੈਪੂਟੇਸ਼ਨ ਤੇ ਚਲੇ ਗਏ ਜਾਂ ਬਦਲੀਆਂ ਆਉਣੀਆਂ ਸੈਕਟਰੀ ਲੈਵਲ ਤੇ ਪਹੁੰਚ ਗਏ ਉਹਨਾਂ ਨਾਲ ਵੀ ਆਪਣੇ ਜਿਹੜੇ ਸਬੰਧ ਨੇ ਉਹਨਾਂ ਦਾ ਫਾਇਦਾ ਠਾਈ ਗਏ ਜੇ ਪੰਜਾਬ ਵਾਸਤੇ ਸਾਡੇ ਲਈ ਕੁਝ ਕਰੋ ਕਿਤੋਂ ਵੀ ਕੋਈ ਥੋੜਾ ਜਿਹਾ ਵੀ ਬੂੰਦ-ਬੂੰਦ ਨਾਲ ਸਮੁੰਦਰ ਭਰਦਾ ਹੈ ਕਿਤੋਂ ਵੀ ਕੋਈ ਹੈਲਪ ਆਉਂਦੀ ਹੈ ਕਿਤੋਂ ਵੀ ਕੋਈ ਸਹਾਇਤਾ ਆਉਂਦੀ ਹੈ ਆਪਾਂ ਕੋਈ ਨੋ ਲਿਮਿਟੇਸ਼ਨ ਨਾ ਮਿਨੀਮਮ ਦੀ ਹੈ ਨਾ ਮੈਕਸਿਮਮ ਦੀ ਹੈ ਜਿਹੜਾ ਜਿੰਨੇ ਕੁ ਜੋਗ ਹੈਗਾ ਉਹ ਸਾਨੂੰ ਦੇ ਦੇ ਅਸੀਂ ਅਸੀਂ ਸਿੱਧਾ ਪਹੁੰਚਾ ਦਾਂਗੇ ਜੇ ਉਹ ਸਿੱਧਾ ਪਹੁੰਚਣਾ ਚਾਹੁੰਦਾ ਡਾਇਰੈਕਟ ਪਹੁੰਚਾ ਦੇ ਇਸ ਤਰ੍ਹਾਂ ਦੀ ਕੋਈ ਲਾਲਚ ਨਹੀਂ ਕਿ ਇੱਥੇ ਪੈਸੇ ਪਾਓ ਜਿੱਥੇ ਪਾਓ ਇਸ ਕੰਮ 'ਚ ਅਸੀਂ ਤਾਂ ਇਹ ਕਹਿੰਦੇ ਆ ਕਿ ਜਿੰਨਾ ਕੋਈ ਹੈਲਪ ਕਿਸੇ ਨੂੰ ਪਹੁੰਚਾਉਂਦਾ ਹੈ ਉਹ ਉਨੇ ਹੀ ਪੰਜਾਬ ਲਈ ਤਤੋਂ ਘਟਾ ਹੈ ਉਨੇ ਹੀ ਛੇਤੀ ਰੀ ਹੈ ਹੋਵਾਂਗੇ ਉਹਨੇ ਕਣਕਾਂ ਵਜਣਗੀਆਂ ਇਸ ਪੰਜਾਬ ਦੇ ਵਿੱਚ ਦੁਬਾਰਾ ਗਿੱਧੇ ਪੰਗੜੇ ਦੁਬਾਰਾ ਕੁਸ਼ਤੀਆਂ ਕਬੱਡੀਆਂ ਫਿਰ ਹੋਣਗੀਆਂ ਕਿਉਂਕਿ ਪੰਜਾਬ ਦੀ ਧਰਤੀ ਨੂੰ ਬਰਕਤ ਹੈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਸੀਂ ਵੀ ਸਾਥ ਦਿੱਤਾ ਬਹੁਤ ਬਹੁਤ ਨਵਸਪੀਕਰ ਸਾਹਿਬ ਤੁਸੀਂ ਬਹੁਤ ਖੁੱਲਾ ਟਾਈਮ ਦਿੱਤਾ ਤੇ ਮੈਨੂੰ ਉਮੀਦ ਹੈ ਕਿ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ ਨਗ ਚ ਥੋੜਾ ਜਿਹਾ ਫਿੱਕਾਪਨ ਆਇਆ ਪਰ ਨਗ ਜਿਹੜਾ ਚਮਕੂਗਾ ਔਰ ਐਸਾ ਚਮਕੂਗਾ ਕਿ ਮੁੰਦਰੀ ਜਿਹੜੀ ਹੈ ਉਹ ਨਗ ਕਰਕੇ ਪਛਾਣੀ ਜਾਊਗੀ ਭਾਰਤ ਮੁੰਦਰੀ ਹੈ ਤੇ ਨਗ ਪੰਜਾਬ ਦਾ ਇਹਨੂੰ ਚਮਕਾਵਾਂਗੇ ਤੇ ਨੰਬਰ 1 ਸੂਬਾ ਜਦੋਂ ਪੰਜਾਬ ਬਣੂਗਾ ਤਾਂ ਦੇਸ਼ ਨੰਬਰ 1 ਬਣੂਗਾ ਫੇਰ ਬਿਸ਼ਪ ਗੁਰੂ ਬਰੇ ਸੋਚ ਲਿਓ ਪਹਿਲਾਂ ਪੰਜਾਬ ਦੀ ਮੈਂ ਸੈਂਟਰ ਸਰਕਾਰ ਨੂੰ ਜਾਂ ਉਹਨਾਂ ਦੇ ਸਾਰੇ ਉਹਨੂੰ ਕਹਿਣਾ ਕਿ ਸਾਡਾ ਸਾਡਾ ਵਾਰ-ਵਾਰ ਸਾਡੇ ਸਬਰਦੰਮ ਧਿਆਨ ਨਾਲ ਲਓ ਇਸ ਕਰਕੇ ਜਿੰਨਾ ਸਾਡੀ ਹੈਲਪ ਕੀਤੀ ਜਾ ਸਕਦੀ ਹੈ ਕਰ ਲਓ ਪੰਜਾਬੀ ਆ ਪਿਆਰ ਨਾਲ ਸਾਡੀ ਜਾਨ ਵੀ ਲੈ ਲਓ ਜੇ ਸਾਡੀ ਬਾਹਮ ਰੋੜੋਗੇ ਫਿਰ ਅਸੀਂ ਉਥੇ ਰਿਐਕਟ ਕਰਦੇ ਆ ਡਬਲ ਰਿਐਕਟ ਕਰਦੇ ਆ ਇਹ ਸਾਡੇ ਸੁਭਾਸ਼ਾ